ਤੁਹਾਡੇ ਕੋਲ ਜਮਾਬੰਦੀ ਆਈ ਨਹੀਂ?
ਨਹੀਂ ਆਈ, ਮੇਰੇ ਕੋਲ ਨਹੀਂ ਆਈ।
ਅਸੀਂ ਕੋਈ ਹਰ ਪਾਰਟੀ ਪਲਾਈ ਕਰੋ ਇਦਾਂ ਦਾ ਤੁਹਾਡੇ ਕਹਿੰਦੇ ਮੈਂ ਆ ਕੇ ਦੇਣਾ।
ਲਿਖਤੀ। ਯਾਰ ਉਹ ਗੱਲ ਸਾਡੀ ਤੇ ਸੁਣਦਾ ਨਹੀਂ ਤੂੰ ਯਾਰ।
ਤੁਸੀਂ ਤੇ ਛੜਿਆ ਮੇਰੇ ਨਾਲ ਗੁੰਡਾਗਰਦੀ ਕਰਕੇ ਆ ਕੇ ਇੱਕ ਪਰਚਾ ਹੋਰ ਕਰਾਉਣਾ ਤੁਸੀਂ।
ਦੱਸ ਕਿ ਕਿਹੜਾ ਪਰਚਾ ਕਰਨਾ, ਕੀ ਕਰਨਾ ਲੈਣਾ, ਕੀ ਕਰਦੇ ਆ?
ਮੈਂ ਹੁਣੇ ਲਿਖ ਦੇਣਾ ਥਾਣੇ। ਤੁਸੀਂ ਦੇਖੋ, ਸਾਡੇ ਕੋਲ ਆਰਟੀ ਨਕਲ ਅਪਲਾਈ ਕਰੋ, ਮੈਂ ਹੁਣੇ ਲਿਖ ਦਿੰਦਾ।
ਨਕਲ ਅਪਲਾਈ ਕਰ ਦਿੰਦੇ ਆ।
ਕਰੋ ਅਪਲਾਈ ਸਾਡੇ ਕੋਲ ਇਦਾਂ ਦੀ ਪਾ ਆ ਕੇ।
ਦੱਸ, ਹੈ ਗੱਲ ਕਰਨ ਵਾਲੀ
ਹਾਂਜੀ, ਅੱਜ ਵੀਡੀਓ ਬੋਲਦਾ ਧਾਰੀ ਵਾਲ ਐਸ ਐਚ ਓ ਸਾਹਿਬ ਦੋ ਮਿੰਟ ਇੱਧਰ ਭੇਜੋ। ਇਦਾਂ ਦੀ ਗੁੰਡਾਗਰਦੀ ਕਰਦੇ ਤੁਸੀਂ।
ਯਾਰ? ਹੈ ਦੱਸਾਂ ਗੱਲ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣ ਡਈ ਤੁਹਾਡੀ ਯਾਰ।
ਤੁਸੀਂ ਸ਼ਰੇਆਮ ਗੁੰਡਾਗਰਦੀ ਕਰਨ ਦੇ ਜੇ।
ਤੁਸੀਂ ਫੇਰ ਉਹ ਗੱਲ ਕਰੀ ਜਾਂਦੇ।
ਵੀਡੀਓ ਸਾਡੇ ਕੋਲ ਨਹੀਂ ਆ।
ਅਸੀਂ ਚਾਹ ਸਾਹਿਬ ਕੋਈ ਗੱਲ ਕਰਦਾ ਜਾ ਕਰਾ ਲੈ ਯਾਰ ਪਰਚਾ ਦਰਜ।
ਤੁਸੀਂ ਇਹ ਨਕਲ ਅਪਲਾਈ ਕਰੋ, ਹੁਣੇ ਕਰਾਉਣਾ ਨਕਲ ਪਰਚਾ ਦਰਜ ਕਰਾਓ।
ਤੂੰ ਕਰਾ ਲੈਣਾ, ਅਸੀਂ ਕਰਾ ਲੈਨੇ ਆਹ, ਅਸੀਂ ਕਰਾ ਅਸੀਂ ਤੈਨੂੰ ਭਲਾ ਕਰਾ ਦੇਣੇ ਤੇਰੇ ਤੇ।
ਜਿਹੜਾ ਪਰਚਾ ਮੈਂ ਤੁਹਾਡੇ ਹੁਣੇ ਪਰਚਾ ਦਰਜ ਕਰ ਦੇਣਾ। ਕਰਾਓ ਪਰਚਾ ਦਰਜ। ਉਹ ਭੈਣਾ ਕਾਨੂੰਨ ਤਾਂ ਜੀ ਸਾਡੇ ਕੋਲ ਨਕਲ ਲਓ ਆਪਣੀ ਨਕਲ।
ਹੱਦ ਕਰਨ ਡਿਆ ਯਾਰ ਤੂੰ। ਅਸੀਂ ਪੁੱਛ ਨਹੀਂ ਸਕਦੇ ਯਾਰ?
ਤੇ ਨਕਲ ਅਪਲਾਈ ਕਰੋ।
ਤੇ ਨਕਲ ਅਪਲਾਈ ਕਰ ਦਿੰਦੇ ਯਾਰ।
ਇਹ ਕਿਹੜਾ ਕਾਨੂੰਨ ਫਾਈਲ ਦੇਵਾਂ ਮੈਂ?
ਹੱਦ ਕਰਨ ਡਏ ਯਾਰ ਤੁਸੀਂ।
ਤੁਸੀਂ ਨਵੀਂ ਗੱਲ ਹੈ, ਆ ਗਿਆ ਬਹਿ ਕੇ ਆਪਣੀ ਨਕਲ ਲਓ।
ਸਾਹਿਬ ਜੀ, ਸਾਹਿਬ ਜੀ, ਤੁਹਾਨੂੰ ਕਰ ਦਿੰਦੇ ਆਈ ਟੀ ਕਰ ਲੈਂਦੇ ਭਲਾ।
ਆਪ ਨਕਲ ਲੈ ਲਓ ਆਪਣੀ।
ਆ ਲੈ ਲੈਂਦੇ, ਕੋਈ ਗੱਲ ਨਹੀਂ।
ਉਹ ਯਾਰ ਭਾਜੀ, ਮੇਰੇ ਗੱਲ ਸੁਣੋ, ਐਵੇਂ ਯਾਰ ਹਾਲ ਨਹੀਂ ਗੱਲ ਕਰੀਦੀ
ਵੱਡੇ ਭਾਜੀ
ਤੁਸੀਂ ਕੋਈ ਗੱਲ ਨਹੀਂ, ਲੈ ਲੈਂਦੇ ਆਪਾਂ
ਯਾਰ।
ਨਵੀਂ ਗੱਲ ਹੈ।
ਆਰਟੀਆਈ।
ਇਹ ਆ ਆ ਹੁਣ ਡਰਾਉਣ ਡੇ ਆ।
ਤੁਸੀਂ ਕਰਾਉਂਦੇ ਆ ਨੂੰ ਤੁਸੀਂ ਕਰਾਉਂਦੇ ਮੈਨੂੰ।
ਨਹੀਂ, ਤੁਸੀਂ ਹੁਣ ਡਰਾਉਣ ਡੇ ਹੋ। ਹੱਦ ਕਰਨ ਡੇ ਤੁਸੀਂ।
ਮੈਂ ਹੁਣੇ ਗੱਲ ਕਰਦਾ ਅਸਲ ਵਿੱਚ
ਕਰ ਲਓ ਯਾਰ, ਮੈਂ ਵੀ ਕਰ ਲੈਣਾ ਯਾਰ।
ਮੈਂ ਹੁਣੇ ਗੱਲ ਪਰਚਾ ਕਰਾਉਣਾ। ਆਓ ਬਾਹਰ, ਗੇਟ ਬੰਦ ਕਰ, ਤੇ ਪਰਚਾ ਕਰਾਉਣਾ।
ਯਾਰ ਇਹ ਪ੍ਰੈਸ ਰਿਪੋਰਟਰ ਆਓ ਤੁਸੀਂ, ਆਓ।
ਬਾਹਰ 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 ਗੇਟ ਬੰਦ ਕਰ। ਹੈ ਤੂੰ ਜੱਟ ਦਾ ਪੁੱਤਰ ਤੇ ਮੈਂ ਤੇ ਮੈਂ ਹੁਣੇ।
ਹੈ ਦੱਸ, ਇੱਧਰ ਆਓ ਯਾਰ, ਅਗਲਾ
ਤੁਹਾਡੇ ਕੋਲ ਆਰਟੀਆਈ ਲੈ ਹੁਣੇ ਲਿਖ ਕੇ ਤੁਹਾਨੂੰ ਲੈ ਲਈ।
ਆਰਟੀਆਈ ਰਾਹੀਂ ਲੈ ਲਾਂਗੇ। ਨਾਲੇ ਐਫ ਆਈ ਆਰ ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ।
ਹੋਰ ਦੱਸੋ, ਆਰਟੀਆਈ ਲੈ ਲੈਣੀ ਹੈ।
ਤੁਸੀਂ ਐਫ ਆਈ ਆਰ ਸਾਡੇ ਤੋਂ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ।
ਅੰਕਲ, ਤੁਸੀਂ ਆਰਟੀਆਈ ਲੈ ਲੈਣੀ ਹੈ।
ਇਹ ਗੁੰਡਾਗਰਦੀ ਹੋਣੀ ਪਰ
ਯਾਰ ਗੁੰਡਾ ਕਰਦੀ ਆ,
ਔਰ ਨਹੀਂ, ਕੋਈ ਗੁੰਡਾ ਕਰਦੀ ਸਾਹਿਬ ਜੀ,
ਗੁੰਡਾਗਰਦੀ ਕਰਨ ਦੇ
ਦਫ਼ਤਰ ਸਾਡਾ ਨਹੀਂ ਯਾਰ।
ਪੁੱਛਣ ਵਾਲੇ
ਦਫ਼ਤਰ ਹੈ, ਦਫ਼ਤਰ ਨਹੀਂ ਆਏ ਆ।
ਅਸੀਂ ਪੁੱਛ ਨਹੀਂ ਸਕਦੇ? ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ?
ਸਰ ਜੀ, ਕਾਇਦੇ ਕਾਨੂੰਨ ਨਾਲ ਪੁੱਛਣ ਦੇ ਵੀਡੀਓ ਆਉਂਦੇ ਆਉਣ ਕੀਤੀ, ਬਾਅਦ ਚ ਤੁਹਾਨੂੰ ਪੁੱਛਿਆ।
ਹੱਦ ਕਰਨ ਲੈ ਤੁਸੀਂ। ਕਾਇਦਾ ਕਾਨੂੰਨ ਹੀ ਆ, ਐਫ ਆਈ ਆਰ ਤੁਹਾਂ ਦਰਜ ਕਰਾਈ ਆ, ਵੀ ਕਾਹਦੀ ਕਰਾਈ ਆ, ਸਾਨੂੰ ਇਹ ਤੇ ਦੱਸ ਦਿਓ।
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਨਾ ਕੀਤੀ।
ਉਹ ਤੁਹਾਡਾ ਗੱਲ ਬਣਦੀ ਹੈ ਯਾਰ, ਤੇ ਕਾਗਜ਼ ਲੈਣਾ ਨਾ ਮੇਰਾ।
ਯਾਰ ਮੇਰੀ ਗੱਲ ਸੁਣੋ, ਅਸੀਂ ਚਾਹਲ ਸਾਹਿਬ ਇੱਕੋ ਗੱਲ ਪੁੱਛੀ ਆ ਵੀ ਐਫ ਆਈ ਆਰ ਤੁਹਾਂ ਦਰਜ ਕਰਾਈ।
ਤੇ ਮੈਂ ਤੁਹਾਨੂੰ ਕਿਹਾ ਵੀ ਆਪਣੇ ਆਪ ਨਾ ਆਪਣੀ ਪਾਰਟੀ ਕੋਲ ਨਕਲ ਲੈ ਲਓ ਸਰ।
ਯਾਰ ਆਰਟੀਆਈ ਲੈ ਲੈਣੇ, ਪਰ ਸਾਨੂੰ ਦੱਸ ਤੇ ਦਓ, ਅਸੀਂ ਆਰਟੀਆਈ ਵਾਲੇ ਬੰਨੇ ਪੈਣਾ ਕਿਉਂ ਆ?
ਇਹ ਤਾਂ ਮੈਂ ਫੜੀ ਦਫ਼ਤਰ ਦੀ।
ਦੱਸ ਯਾਰ, ਫੈਲ ਹੋਇਆ ਗੱਲ। ਬਸ ਸਰਜੀਤ ਸਿੰਘ, ਕੀ ਗੱਲ ਕਰਨ ਦੇ ਯਾਰ ਤੁਸੀਂ?
ਹੈਲੋ,
ਅਪਲਾਈ ਕਰ ਦੋ ਤੁਸੀਂ ਹੱਥੀ ਦਾ ਪੋਸਟਰ ਆਰਡਰ ਲੈ ਕੇ ਕਰ
ਚੱਲ ਲਿਆ ਯਾਰ, ਜਾ ਲਿਆ ਪੋਸਟਰ ਆਰਡਰ।
ਮੈਂ ਕਰਾਓ ਗੱਲ। ਇੱਥੇ ਸ਼ਰੇਆਮ ਧਾਰੀ ਵਾਲੇ ਦਫ਼ਤਰ ਗੁੰਡਾਗਰਦੀ ਹੋਣੀ ਹੈ।
ਬਿੱਲੇ ਕਿੱਥੇ?
ਲੈ ਦੱਸ।
ਹੈਲੋ, ਆ ਦਫ਼ਤਰ ਸ਼ਰੇਆਮ ਰਮਨ ਸੰਧੂ ਆ ਪੰਜਾਹ ਬੰਦੇ ਆ ਕੇ ਗੁੰਡਾਗਰਦੀ ਕਰਦੇ ਆ ਜੀ। ਮੇਰੇ ਕੋਲ ਨਹੀਂ ਕੰਮ ਹੁੰਦਾ। ਪੰਜਾਹ ਬੰਦੇ ਨੇ ਸ਼ਰੇਆਮ ਗੁੰਡਾਗਰਦੀ, ਪੁਲਿਸ ਭੇਜੋ ਜੀ ਇੱਥੇ।
ਲੈ ਮੇਰੇ ਨਾਲ ਗੱਲ ਕਰਾ ਦੋ, ਮੇਰੇ ਨਾਲ ਗੱਲ ਕਰਾ ਦੋ।
ਮੈਂ ਬਣਾ ਬਣਾਓ, ਬਣਾ ਵੀਡੀਓ ਯਾਰ, ਬਣਾਈ
ਚੱਲ ਬਣਾ ਲਾ ਯਾਰ, ਬਣਾ। ਆਓ, ਇਹ ਨਾਅਰੇਬਾਜ਼ੀ ਕਰੋ ਬਾਹਰ। ਆਓ ਆਓ ਇੱਧਰ ਆਓ, ਨਾਅਰੇਬਾਜ਼ੀ ਕਰੋ, ਬਣਾ ਵੀਡੀਓ ਸਾਡੀ।
ਬਣਾ, ਕਰੋ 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 ਵੀਡੀਓ ਕਰੋ ਕਰੋ ਚਲੋ, ਬਣਾਓ ਸਾਰੇ ਵੀਡੀਓ ਲੈ ਕੇ ਕਰੋ ਕਰੋ, ਬਣਾਓ ਸਾਰੇ ਵੀਡੀਓ
ਆ ਜਾ ਭਲਾ, ਕੀ ਕਰ ਲੈਣਾ ਤੂੰ? ਮੈਂ ਵੇਖ ਇਹ ਸਭ ਧੱਲਿਆ ਦੇ ਬਣਾ ਮੁਲਾਜ਼ਮਾਂ ਹੀ ਆ ਸਾਹਿਬ ਜੀ।
ਸ਼ਾਂਤੀ ਨਾਲ ਗੱਲ ਸੁਣਦੇ ਨਾ, ਕੋਈ ਗੱਲ ਨਹੀਂ।
ਕਰੋ।
ਨਜਾਇਜ਼ ਪਰਚੇ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼। ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ।
ਐਫ ਆਈ ਆਰ ਨੰਬਰ ਇੱਕ ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋਈ ਆ B D P O Dhariwal ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, ਐਸ ਐਚ ਓ ਸੇਖਵਾਂ ਵੀ ਆਏ ਆ। ਉਹਨਾਂ ਕਿਹਾ ਕਿ ਬੀਡੀਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ ਇੱਕ ਡੇਢ ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਬੀਡੀਓ ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਆ। ਅਸੀਂ ਧਾਰੀਵਾਲ ਬੀਡੀਓ ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ ਬੀਡੀਓ ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੋਈ ਆ ਥਾਣਾ ਸੇਖਵਾਂ 'ਚ, ਇੱਕ ਨੰਬਰ ਐਫ ਆਈ ਆਰ ਆ ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ ਐਫ ਆਈ ਆਰ ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ ਸਾਰੇ ਹਲਕਾਂ 'ਚ।